ਤੇ ਆਪਾਂ ਅੱਜ ਚੱਲੇ ਆ ਬਾਈ ਜੀ Fatehgarh Sahib, ਸਰਹੰਦ ਦੀ ਧਰਤੀ ਤੇ, ਜਿੱਥੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨੇ ਸ਼ਹਾਦਤ ਦਿੱਤੀ ਆ। ਵੀਰੇ, ਸਾਰੀਆਂ ਦੁਕਾਨਾਂ ਤੇ ਸ਼ਸਤਰ ਹੀ ਸ਼ਸਤਰ ਨੇ। ਹੈਲੋ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਕਰਦੇ ਆ ਨਵੇਂ ਬਲੌਗ 'ਚ, ਨਵੀਂ ਵੀਡੀਓ ਦੇ ਵਿੱਚ ਤੇ vlog Harjeet vlog Patiala channel ਤੇ। ਤੇ ਮੈਂ ਹਰਜੀਤ ਸਿੰਘ। ਤੇ ਆਪਾਂ ਅੱਜ ਚੱਲੇ ਆ ਬਾਈ ਜੀ Fatehgarh Sahib ਤੇ ਉਹ ਸਰਹੰਦ ਦੀ ਧਰਤੀ ਤੇ, ਜਿੱਥੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨੇ ਸ਼ਹਾਦਤ ਦਿੱਤੀ ਆ, ਤੇ ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਨ ਚੱਲੇ ਆ। ਤੇ ਆਪਾਂ ਨਾਲ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ, ਠੰਡਾ ਬੁਰਜ ਵੀ ਦਿਖਾਵਾਂਗੇ ਤੇ ਜਿੱਥੇ ਜਿੱਥੇ ਜਾਇਆ ਗਿਆ ਸਭ ਕੁਝ ਦਿਖਾਵਾਂ, ਤੁਹਾਨੂੰ ਦਰਸ਼ਨ ਕਰਾਵਾਂਗੇ ਹਰੇਕ ਚੀਜ਼ ਦੇ। ਸਾਡੇ ਨਾਲ ਬਣੇ ਰਹੋ। ਤੇ ਹੁਣ ਆਪਾਂ ਚੱਲਦੇ ਹਾਂ, ਇੱਥੋਂ ਘਰੋਂ ਤੁਰਦੇ ਹਾਂ, ਤਾਂ ਸਾਡੇ ਨਾਲ ਬਣੇ ਰਹੋ। ਧੰਨਵਾਦ। ਆ ਮੋਟਰਸਾਈਕਲ ਤੇ ਬਾਈ ਜੀ ਦੇਖੋ ਝੰਡਾ ਲਾਇਆ ਹੋਇਆ, ਮੋਟਰਸਾਈਕਲ ਚੱਲਾਂਗੇ, ਨਾਲ ਮੇਰਾ ਭਰਾ ਏ ਛੋਟਾ। ਤੇ ਹੁਣ ਅਸੀਂ ਚੱਲਾਂਗੇ ਇੱਥੋਂ ਦੀ, ਹੁਣ ਅਸੀਂ ਇੱਥੇ ਕਰਦੇ ਹਾਂ ਰਵਾਨਗੀ। ਤੇ ਚਲੋ ਅਸੀਂ ਚੱਲਦੇ ਹਾਂ ਤੇ ਸਾਡੇ ਨਾਲ ਤੁਸੀਂ ਦਰਸ਼ਨ ਕਰੋ। ਆਹ ਦੇਖੋ ਬਾਈ ਜੀ, ਲੰਗਰ ਚੱਲਦੇ ਨੇ ਇੱਥੇ, ਲਗਾਤਾਰ ਚੱਲਦੇ ਨੇ ਲੰਗਰ, ਚਾਹ ਦਾ ਲੰਗਰ, ਮੱਠੀਆਂ ਦਾ ਲੰਗਰ। ਤੇ ਫਿਰ 3 ਦਿਨਾਂ ਬਾਅਦ ਫਿਰ ਇਹ ਚੱਲਣਗੇ, ਇਹ ਰੋਟੀ ਦਾ ਲੰਗਰ ਚੱਲਣਗੇ, ਲੰਗਰ ਰੋਟੀ ਦਾ। ਹੁਣ ਦੇਖੋ ਜੀ, ਬੜਾ ਤਕੜਾ ਪ੍ਰੋਗਰਾਮ ਇਹਨਾਂ ਦਾ। ਇਹ ਹਰ ਸਾਲ ਕਰਦੇ ਨੇ ਬਾਈ ਜੀ, 26, 27, 28, 3 ਦਿਨ ਰੱਖਦੇ ਨੇ ਪੂਰਾ। 26, 27, 28, 3 ਦਿਨ ਪੂਰਾ ਰੱਖਦੇ ਨੇ, ਇਹ ਲੰਗਰ ਚਲਾਉਂਦੇ ਨੇ ਬਾਈ ਜੀ। ਤੇ ਸਾਰਾ ਯਾਨੀ ਕਿ ਪਿੰਡ ਇਕੱਠਾ ਹੋ ਕੇ, ਬਾਕੀ ਸੁਸਾਇਟੀ ਵਾਲੇ ਸਭ ਇਕੱਠੇ ਹੋ ਕੇ ਚਲਾਉਂਦੇ ਨੇ। ਬਹੁਤ ਵਧੀਆ ਪ੍ਰੋਗਰਾਮ ਕਰਦੇ ਨੇ ਬਾਈ ਜੀ ਇਹ ਸ਼ਹੀਦੀ ਦਿਹਾੜੇ 'ਚ। ਦੂਜਾ ਲੰਗਰ ਜੀ ਆਹ ਚੱਲ ਰਿਹਾ ਬਾਈ ਜੀ, ਆਹ ਦੇਖੋ। ਬਾਈ ਜੀ, ਹੁਣ ਆਪਾਂ ਸਰਹੰਦ ਰੋਡ ਤੇ ਪਹੁੰਚ ਚੁੱਕੇ ਹਾਂ। ਪਟਿਆਲੇ ਵੱਲੋਂ ਆਪਾਂ ਸਰਹੰਦ ਰੋਡ ਤੇ ਆ ਗਏ ਹਾਂ। ਤੇ ਚਲੋ ਲੰਗਰ ਥਾਂ ਥਾਂ ਤੇ ਲੱਗ ਹੀ ਰਹੇ ਨੇ ਜੀ ਸ਼ਹੀਦੀ ਦਿਹਾੜਿਆਂ ਕਰਕੇ। ਤੇ ਹੁਣ ਆਪਾਂ ਸਰਹੰਦ ਰੋਡ ਤੇ ਜਾ ਰਹੇ ਹਾਂ ਵੀਰੇ। ਤੇ ਆਪਣਾ ਇੱਥੋਂ ਘੱਟੋ ਘੱਟ ਸਰਹੰਦ ਪਊਗਾ 25-30 ਕਿਲੋਮੀਟਰ। ਤੇ ਬਹੁਤ ਬਾਈ ਆ ਦੇਖੋ ਪੈਦਲ ਯਾਤਰਾ ਕਰ ਰਹੇ ਨੇ ਬਾਈ, ਉਹ ਪੈਦਲ ਯਾਤਰਾ ਕਰ ਰਹੇ ਨੇ ਬਾਈ ਬਹੁਤ ਜ਼ਿਆਦਾ। ਤੇ ਆਪਾਂ ਚੱਲਦੇ ਬਾਈ ਮੋਟਰਸਾਈਕਲ ਤੇ, ਤੇ ਹੁਣ ਸਰਹੰਦ ਪਹੁੰਚਾਂਗੇ ਆਪਾਂ ਘੰਟੇ ਕੁ ਤੱਕ। ਆਹ ਦੇਖੋ ਬਾਈ ਜੀ, ਜਿਹੜਾ ਸਰਹੰਦ ਰੋਡ ਜਾਂਦਾ ਪੈਂਦਾ ਤੇ
ਬਾਈ ਆ ਸਰਹੰਦ ਰੋਡ ਤੇ ਪਹੁੰਚ ਗਏ ਆ। ਸਰਹੰਦ ਰੋਡ ਵਾਲਾ ਜਿੰਨੇ ਵੀ ਦਰਖਤ ਨੇ ਸਾਰੇ ਵੱਢਤੇ ਆ ਤੇ ਇਹਨੂੰ ਡਬਲ ਲਾਈਨ ਕਰਨਗੇ, ਸੜਕ ਨੂੰ ਡਬਲ ਬਣਾਉਣਗੇ, ਤੇ ਜਿਹਦੇ ਕਰਕੇ ਇਹਨਾਂ ਨੇ ਆਹ ਸਾਰੇ ਹੀ ਦਰਖਤ ਵੱਢਤੇ।
ਇਹ ਸਾਰੇ ਦਰਖਤ ਇਹਨਾਂ ਨੇ ਵੱਢ ਤੇ ਹੈ। ਹੁਣ ਰਾਹ ਖੁੱਲ੍ਹਾ ਕਰਾਉਂਦੇ ਆ ਇਹ ਰੋਡ ਕਰਕੇ ਸਾਈਡ। ਦਰਖਤ ਸੀਗਾ ਸੀਵੇ ਦਾ ਬੂਟੇ ਦਾ ਬਾਕੀ ਇਹਨਾਂ ਨੇ
ਤੇ ਘੱਟੋ ਘੱਟ ਲੱਖਾਂ ਦੀ ਗਿਣਤੀ 'ਚ ਦਰਖਤ ਹੋਣਗੇ। ਆਹ ਦੇਖੋ ਲੰਗਰ ਚੱਲ ਰਹੇ ਨੇ ਬਾਈ, ਤੇ ਲੱਖਾਂ ਦੀ ਗਿਣਤੀ 'ਚ ਦਰਖਤ ਹੋਣਗੇ, ਸਾਰੇ ਹੀ ਵੱਢ ਤੇ ਆ, PWD ਦੇ ਦਫ਼ਤਰ 'ਚ ਜਾਣਗੇ।
ਦਰਖਤ ਸਾਰੇ ਵੱਢ ਹੋਏ ਜਾਣੇ ਤੇ ਆਪਾਂ ਐਂਟਰੀ ਕਰਦੇ ਆ ਸਰਹੰਦ ਰੋਡ ਦੇ ਉੱਪਰ।
ਤੇ ਹੁਣ ਜਿੰਨੇ ਵੀ ਮਤਲਬ ਕਿ ਇਹ ਸੜਕ ਡਬਲ ਕਰਕੇ ਦੇਖੋ ਫਿਰ ਲਾਉਂਦੇ ਕਿ ਨਹੀਂ ਲਾਉਂਦੇ ਦਰਖਤ।
ਇੱਕ ਰੋਡ ਆਉਂਦਾ ਉੱਥੇ ਤੋਂ ਲੈ ਕੇ ਬਾਈ ਆਪਣੇ ਸਾਰਾ ਕੁਝ
ਬਹੁਤ ਦਰਖਤ ਸੀ ਇੱਥੇ, ਹੁਣ ਗੰਜੇ ਹੀ ਕਰਤਾ ਬਿਲਕੁਲ ਹੀ।
ਤੇ ਦਰਖਤ।
ਬਾਈ ਜੀ, ਇੱਥੋਂ ਆਪਾਂ ਨੇ ਚਾਹ ਅਤੇ ਬ੍ਰੈਡ ਦਾ ਲੰਗਰ ਛਕਿਆ ਸੀਗਾ ਅਤੇ ਆਪਾਂ ਹੁਣ ਇੱਥੋਂ ਲੰਗਰ ਛਕ ਕੇ ਤੁਰ ਪਏ ਅੱਗੇ ਆਪਾਂ।
ਆ ਵੀਰੇ ਪਟਿਆਲੇ ਨੂੰ ਰਾਹ ਜਾਂਦਾ, ਇਹ ਦਿੱਲੀ ਨੂੰ ਜਾਂਦਾ ਤੇ ਇਹ ਜਾਂਦਾ ਸਰਹੰਦ, ਖੰਨਾ, ਲੁਧਿਆਣਾ, ਅੱਗੇ ਰੋਪੜ ਨੂੰ ਚਲਾ ਜਾਂਦਾ। ਅੱਗੇ ਦੋ ਰਾਹ ਪਾੜਦੇ ਨੇ ਤੇ ਅਸੀਂ ਖੜ੍ਹੇ ਹਾਂ ਮੇਨ ਮਤਲਬ ਕਿ ਚੌਂਕ 'ਚ। ਤੇ ਫਿਰ ਦਿੱਲੀ ਚੱਲ ਜਾਂਦਾ, ਦਿੱਲੀ ਅੰਬਾਲਾ ਨੂੰ। ਤੇ ਹੁਣ ਅਸੀਂ ਖੜ੍ਹੇ ਇੱਥੇ ਰਾਹ ਦੇ ਵਿੱਚ ਤੇ ਹੁਣ ਅਸੀਂ ਚੱਲਾਂਗੇ ਅੱਗੇ ਨੂੰ, ਇੱਧਰ ਨੂੰ ਜਾਵਾਂਗੇ Fatehgarh Sahib ਵੱਲ ਨੂੰ। ਕੋਈ ਆ ਜਾਂਦਾ ਜੀ Fatehgarh Sahib ਨੂੰ, ਸਰਹੰਦ ਰੋਡ, ਸਰਹੰਦ ਤੋਂ ਖੰਨਾ ਲੁਧਿਆਣਾ ਜਾਂਦਾ ਤੇ ਇੱਕ ਰਾਹ ਹੈਗਾ ਸੱਜੇ ਪਾਸੇ ਨੂੰ, ਇਹ ਜਾਊਗਾ Fatehgarh Sahib ਨੂੰ, ਰੋਪੜ, ਬਠਿੰਡਾ, ਰਾਜਸਥਾਨ, ਅੱਗੇ ਹਿਮਾਚਲ ਨੂੰ ਲੰਘ ਜਾਂਦਾ ਉਹ, ਸਿੱਧਾ ਖੰਨਾ ਚਲਾ ਜਾਂਦਾ, ਲੁਧਿਆਣਾ ਚਲ ਜਾਂਦਾ, ਜਲੰਧਰ, ਅੰਮ੍ਰਿਤਸਰ। ਇਹ ਦੇਖੋ ਜੀ, ਆ ਗਏ ਸਰਹੰਦ ਬੱਸ ਸਟੈਂਡ ਤੇ ਆਪਾਂ ਇੱਧਰ ਮੁੜਾਂਗੇ ਸੱਜੇ ਪਾਸੇ ਨੂੰ। ਸੱਜੇ ਪਾਸੇ ਤੋਂ ਜਾਵਾਂਗੇ ਆਪਾਂ Fatehgarh Sahib ਨੂੰ। ਤੇ ਜਿਹੜਾ ਸਿੱਧਾ ਰਾਹ ਜਾਂਦਾ, ਇਹ ਜਾਂਦਾ ਜੀ ਖੰਨਾ ਲੁਧਿਆਣਾ। ਇਹ ਜਾਂਦਾ ਜੀ ਅੱਗੇ ਆਪੇ ਬੱਸ ਸਟੈਂਡ ਆ ਗਿਆ, ਆਪਾਂ ਸਿੱਧਾ ਜਾਵਾਂਗੇ ਇੱਥੋਂ ਦੀ। ਆਪਾਂ ਸਰਹੰਦ 'ਚ ਐਂਟਰੀ ਕਰ ਗਏ ਆ, ਹੁਣ Fatehgarh Sahib ਨੂੰ। ਆ ਗਿਆ ਜੀ, ਟੱਪਦੇ ਸਾਰੀ ਅੱਗੇ ਆਪਣਾ ਗੁਰਦੁਆਰਾ ਸਾਹਿਬ ਆ ਜਾਊਗਾ। ਆਪਣੇ ਬਹੁਤ ਜ਼ਿਆਦਾ ਸੰਗਤ ਤੁਰ ਕੇ ਜਾ ਰਹੀ ਹੈ Fatehgarh Sahib ਗੁਰਦੁਆਰਾ ਸਾਹਿਬ। ਸਾਰੀ ਸੰਗਤ ਗੁਰਦੁਆਰਾ ਸਾਹਿਬ ਜਾ ਰਹੀ ਹੈ। ਜਾ ਰਹੀ ਹੈ ਗੁਰਦੁਆਰਾ ਸਾਹਿਬ ਵੀ ਜਾ ਰਹੀ ਹੈ ਸਾਰੀ ਸੰਗਤ। ਅੱਗੇ ਲੰਗਰ ਵਾਲੀ ਗੱਡੀ ਜਾ ਰਹੀ ਆ। ਸਾਰੀ ਸੰਗਤ ਜਾ ਰਹੀ ਆ ਤੁਰ ਕੇ ਗੁਰਦੁਆਰਾ ਸਾਹਿਬ ਨੂੰ।
ਵਾਹਿਗੁਰੂ ਜੀ, ਲੰਗਰ ਛਕ ਕੇ ਜਾਓ ਜੀ, ਲੰਗਰ ਛਕ ਕੇ।
ਆ ਵੀ ਲੰਗਰ ਛਕਾ ਰਹੇ ਨੇ ਜੀ, ਰੋਟੀ ਦੇ ਲੰਗਰ ਆ ਜੀ ਫੁਲਕਿਆਂ ਦਾ। ਦੇਖੋ ਜੀ, ਇੱਧਰ ਸੰਗਤ ਜਾ ਰਹੀ ਆ। ਆ ਦੇਖੋ ਜੀ, ਇੱਧਰ ਸੰਗਤ ਆ ਰਹੀ ਆ ਜੀ ਵਾਪਸ। ਦੇਖੋ, ਜ਼ਿਆਦਾ ਸੰਗਤ ਆ ਵੀਰੇ ਜਾਣ ਵਾਲੀ ਹੋਈ ਆ ਤੇ ਥੋੜ੍ਹੀ ਸੰਗਤ ਆ ਰਹੀ ਵਾਪਸ। ਦੇਖੋ ਵੀਰੇ, ਆਪਾਂ Fatehgarh Sahib ਪਹੁੰਚ ਗਏ ਆ। ਤਾਂ ਸਾਨੂੰ ਘੱਟੋ ਘੱਟ 1.5-2 ਕਿਲੋਮੀਟਰ ਪਿੱਛੇ ਹੀ ਰੋਕ ਦਿੱਤੇ ਮੋਟਰਸਾਈਕਲ ਸਾਰੇ ਹੀ, ਅੱਗੇ ਨਹੀਂ ਆਉਣ ਦੇ ਰਹੇ। ਤਾਂ ਹੁਣ ਅਸੀਂ ਪੈਦਲ ਹੀ ਆਵਾਂਗੇ ਤੇ ਤੁਹਾਨੂੰ ਦਿਖਾਉਂਦੇ ਹਾਂ, ਭੀੜ ਬਹੁਤ ਜ਼ਿਆਦੀ ਆ। ਆ ਦੇਖੋ ਵੀਰੇ, ਭੀੜ ਬਹੁਤ ਜ਼ਿਆਦੀ ਆ ਤੇ ਅਸੀਂ ਨਾਕੇ ਲੱਗੇ ਹੋਏ ਜਿਹੜੇ, ਇੱਥੇ ਜਾਣ ਨਹੀਂ ਦੇ ਰਹੇ ਅੱਗੇ।
ਆਹ ਨਾਕਾ ਲੱਗਿਆ ਹੋਇਆ, ਇੱਥੋਂ ਗਾਹਾਂ ਪੈਦਲ ਹੀ ਜਾਣਾ ਪਏਗਾ ਵੀਰੇ। ਆਪਾਂ ਪਹੁੰਚ ਗਏ Fatehgarh Sahib ਗੁਰਦੁਆਰਾ ਸਾਹਿਬ ਦੇ ਸਾਹਮਣੇ। ਆ ਦੇਖੋ, ਬਾਹਰਲੇ ਪਾਸੇ ਸਾਹਮਣੇ ਗੁਰਦੁਆਰਾ ਸਾਹਿਬ ਆ। ਤੇ ਆਹ ਦੇਖੋ ਜੀ, ਤੇ ਆਹ ਇਹ ਟੋਚਨ ਵੈਨ ਖੜੀ ਆ, ਟੋ ਕਰਕੇ ਲੈ ਕੇ ਜਾਣ ਵਾਸਤੇ ਖੜੀ ਆ। ਤੇ ਪਰਲੇ ਪਾਸੇ ਪੁਲਿਸ ਪ੍ਰਸ਼ਾਸਨ ਦਾ ਪੂਰਾ ਵਧੀਆ ਕੰਮ ਹੋ ਰਿਹਾ ਜੀ। ਆਹ ਦੇਖੋ ਜੀ, ਇਹ ਮੋਟਰਸਾਈਕਲ ਪਾਰਕਿੰਗ ਆ, ਮੋਟਰਸਾਈਕਲ ਲੱਗੇ ਹੋਏ ਨੇ ਬਾਈ, ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਭੀੜ ਬਹੁਤ ਜ਼ਿਆਦਾ। ਸਵੇਰੇ 11:30 ਦਾ ਟਾਈਮ ਹੋ ਰਿਹਾ ਬਾਈ। ਤੇ ਪਰਲੇ ਪਾਸੇ ਫਾਟਕ ਆ ਤੇ ਇੱਧਰ 1.5-2 ਕਿਲੋਮੀਟਰ ਤੇ ਸਟੇਸ਼ਨ ਆ ਜੀ। ਜੇ ਆਪਾਂ ਰੇਲ ਗੱਡੀ 'ਚ ਵੀ ਆਉਂਦੇ ਆ ਤਾਂ ਰਾਜਪੁਰਾ ਤੋਂ ਚੜ੍ਹਦੇ ਆ ਤਾਂ ਸਰਹੰਦ ਤੋਂ ਬਾਅਦ Fatehgarh Sahib, Fatehgarh Sahib ਉਤਰਦੇ ਆ ਤਾਂ 1.5-2 ਕਿਲੋਮੀਟਰ ਹੀ ਅੱਗੇ ਆਪਣਾ ਗੁਰਦੁਆਰਾ ਸਾਹਿਬ ਪੈ ਜਾਂਦਾ ਜੀ। ਭੀੜ ਬਹੁਤ ਜ਼ਿਆਦਾ ਹੋ ਰਹੀ ਹੈ ਵੀਰੇ ਸਵੇਰ ਦੇ ਹੀ ਟਾਈਮ। ਤੇ ਹੁਣ ਚੱਲਾਂਗੇ ਆਪਾਂ ਅੰਦਰ ਮੱਥਾ ਟੇਕਣ ਦਰਬਾਰ ਸਾਹਿਬ ਦੇ ਵਿੱਚ। ਤੇ ਪਰਲੇ ਪਾਸੇ ਸਾਰਾ ਹੀ ਪੁਲਿਸ ਪ੍ਰਸ਼ਾਸਨ ਦਾ ਕੰਮ ਆ ਜੀ। ਬਣਾ ਕੇ ਪਾ ਦਾਂਗਾ। ਵਾਹਿਗੁਰੂ। ਹੁਣ ਆਪਾਂ ਐਂਟਰੀ ਕਰਕੇ ਅੰਦਰ। ਲੋ ਵੀਰੇ। ਬਾਬਾ ਜੀ, ਇਹ ਕੜਾਹ ਪ੍ਰਸ਼ਾਦ ਦੀ ਦੇਗ ਇੱਥੋਂ ਲੈਂਦੇ ਆ। ਸਾਹਮਣੇ ਦਰਬਾਰ ਸਾਹਿਬ ਆ ਜੀ, ਗੁਰਦੁਆਰਾ ਬਾਬਾ ਫਤਿਹ ਸਿੰਘ, baba jorawar singh ji. ਭੀੜ ਬਹੁਤ ਜ਼ਿਆਦਾ ਹੋ ਰਹੀ ਆ, ਲਾਈਨਾਂ ਲੱਗਣਗੀਆਂ, ਦੇਖੋ ਲਾਈਨਾਂ ਲੱਗੀਆਂ ਹੋਈਆਂ ਨੇ। ਮੱਥਾ ਟੇਕਣ ਘੱਟੋ ਘੱਟ 2-3 ਘੰਟੇ ਲੱਗ ਸਕਦੇ ਆਰਾਮ ਨਾਲ। ਆਰਾਮ ਨਾਲ 2-3 ਘੰਟੇ ਲੱਗ ਸਕਦੇ ਮੱਥਾ ਟੇਕਣ 'ਚ ਜੀ। ਹੁਣ ਅਸੀਂ ਲੱਗ ਗਏ ਲਾਈਨ ਦੇ ਵਿੱਚ, ਹੁਣ ਚੱਲ ਰਹੇ ਹਾਂ ਮੱਥਾ ਟੇਕਣ ਵਾਸਤੇ। ਭੀੜ ਦੇਖੋ।
ਤਨ ਮਨ ਥੀਵੈ ਹਰਿਆ। ਪਹਿਲਾ। ਕਰਨ ਕਬੂਲ ਜੀਵਨ ਕੀ ਸਭ ਆਸ। ਜੀਵਨ।
ਵੀਰੇ, ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਆਪਾਂ ਪਿਛਲੇ ਪਾਸੇ ਆ ਗਏ ਆ। ਦਰਬਾਰ ਸਾਹਿਬ 'ਚ ਭੀੜ ਬਹੁਤ ਸੀ, ਜਿਹਦੇ ਕਰਕੇ ਵੀਡੀਓ ਨਹੀਂ ਬਣੀ, ਪਰ ਦਰਬਾਰ ਸਾਹਿਬ ਬਹੁਤ ਹੀ ਜ਼ਿਆਦਾ ਸੋਹਣਾ ਸਜਾਇਆ ਹੋਇਆ ਸੀ। ਬਾਕੀ ਜੋ ਲਿਖਿਆ ਵੀਰੇ, ਇਹ ਵੀ ਜ਼ਰੂਰ ਪੜ੍ਹਿਓ। ਆ ਵੀਰੇ ਦੋ ਨਿਸ਼ਾਨ ਸਾਹਿਬ ਨੇ, ਇੱਕ ਵੱਡਾ ਇੱਕ ਛੋਟਾ। ਤੇ ਜਿਹੜਾ ਵੱਡਾ ਨਿਸ਼ਾਨ ਸਾਹਿਬ ਆ, ਇਹ baba jorawar singh ji ਦੇ ਨਾਮ ਦਾ। ਜਿਹੜਾ ਛੋਟਾ ਨਿਸ਼ਾਨ ਸਾਹਿਬ ਆ, baba Fateh Singh ji ਦੇ ਨਾਮ ਦਾ। ਬਾਬਾ ਫਤਿਹ ਸਿੰਘ ਛੋਟੇ ਸੀ, ਤਾਂ ਕਰਕੇ ਛੋਟਾ, ਦੂਜੇ ਵੱਡੇ ਸੀ ਤੇ ਵੱਡਾ ਸੀ। ਹੁਣ ਆਪਾਂ ਚੱਲੇ ਹਾਂ ਜੀ ਨੀਚੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਸੀਗਾ। ਹੁਣ ਆਪਾਂ ਉਸ ਸਥਾਨ 'ਤੇ ਚੱਲੇ ਹਾਂ, ਤੁਹਾਨੂੰ ਹੁਣ ਉਸ ਸਥਾਨ ਦੇ ਦਰਸ਼ਨ ਕਰਾਉਂਦੇ ਹਾਂ ਜੀ। ਇਹ ਉਹ ਸਥਾਨ ਹੈ ਵੀਰ ਜੀ।
ਬਾਈ, ਭੀੜ ਹੋਣ ਕਰਕੇ ਜ਼ਿਆਦਾ ਨਹੀਂ ਦਿਖਾਇਆ ਗਿਆ ਸਾਨੂੰ। ਅਸੀਂ ਸਿਰਫ ਭੋਰਾ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਤੇ ਦਰਬਾਰ ਸਾਹਿਬ 'ਚ ਗਏ ਆ, ਤੇ ਭੀੜ ਹੋਣ ਕਰਕੇ ਬਾਕੀ ਥਾਂ 'ਤੇ ਨਹੀਂ ਜਾਇਆ ਗਿਆ। ਤਾਂ ਬਾਕੀ ਜਿਹੜੀ ਚੀਜ਼ ਜਗ੍ਹਾ ਰਹਿ ਗਈ ਆ, ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਤੇ ਸਾਡੇ ਨਾਲ ਬਣੇ ਰਹੋ ਤੇ subscribe ਕਰੋ, share ਕਰੋ ਚੈਨਲ ਨੂੰ, ਤਾਂ ਜੋ ਵੱਧ ਤੋਂ ਵੱਧ ਵੀਡੀਓ ਬਣਾਈਏ, ਤੁਹਾਡੇ ਨਾਲ share ਕਰੀਏ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਮਾਰਕੀਟ।
ਵੀਰੇ ਸਾਰੀਆਂ ਦੁਕਾਨਾਂ ਤੇ ਸ਼ਸਤਰ ਹੀ ਸ਼ਸਤਰ ਨੇ, ਹਰੇਕ ਤਰ੍ਹਾਂ ਦਾ ਸ਼ਸਤਰ ਮਿਲ ਜੇਗਾ ਤੁਹਾਨੂੰ, ਭਾਂਡੇ, ਬਾਕੀ ਸ਼ਸਤਰ ਹਰੇਕ ਤਰ੍ਹਾਂ ਦਾ ਮਿਲ ਜੇਗਾ। ਸ਼੍ਰੀ ਸਾਹਿਬ, ਕਿਰਪਾਨਾਂ, ਤੇਗ, ਗੰਡਾਸੀਆਂ।
ਮਹਾਰਾਜ ਨੇ ਤਾਂ ਹੀ ਗੁਰੂ ਨਾਨਕ ਸਾਹਿਬ ਨੇ ਕਹਿਤਾ ਕਿ ਮਾਸ ਮਾਸ ਸੰਗ ਜੂਰਤ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਅਸੀਂ ਤਾਂ ਝਗੜਾ ਕਰੀ ਜਾਂਦੇ ਹਾਂ, ਨਾ ਤਾਂ ਅਸੀਂ ਬ੍ਰਹਮ ਗਿਆਨ ਚ ਹਾਂ, ਨਾ ਹੀ ਸ਼ਹੀਦੀ ਦੇਣ ਨੂੰ ਤਿਆਰ ਹਾਂ। ਪਿਛਲੇ ਸਿੱਖ ਸੀਗੇ ਸ਼ਹੀਦੀਆਂ ਦੇਣ ਨੂੰ ਤਿਆਰ ਸੀਗੇ, ਹੁਣ ਬਥੇਰਾ ਮੌਕਾ ਮਿਲਿਆ ਸ਼ਹੀਦੀਆਂ ਦੇਣ ਨੂੰ, ਪਰ ਕੋਈ ਗਿਆ ਕੋਈ ਸ਼ਹੀਦੀਆਂ ਦੇਣ? ਜੇ ਨਹੀਂ ਗਿਆ ਫਿਰ ਤਾਂ ਉਹ ਸਾਧ ਸੰਗਤ ਜੀ ਪਾਪ ਲੱਗ ਜਾਣਗੇ, ਪਰ ਸਾਧ ਸੰਗਤ ਤੋਂ ਮਾਫ।